ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਬੋਡੀ ਪਾਰਟ ਦੇ ਸਭ ਤੋਂ ਬੈਸਟ ਮਸਲ, ਜਿਸ ਦੇ ਵੱਲ ਅਸੀਂ ਮੋਸਟਲੀ ਧਿਆਨ ਨਹੀਂ ਦਿੰਦੇ, ਰਿਸਟ ਤੇ ਫੋਰਆਰਮ। ਅਸੀਂ ਜਿਮ ਦੇ ਵਿੱਚ ਐਕਸਰਸਾਈਜ਼ ਤਾਂ ਕਰਦੇ ਹਾਂ, bicep, tricep, chest, leg, shoulder, ਪਰ ਮੋਸਟਲੀ ਅਸੀਂ ਇਸ ਮਸਲ ਨੂੰ ਸਭ ਤੋਂ ਪਿੱਛੇ ਲੈ ਜਾਂਦੇ ਹਾਂ, ਇਸ ਦੇ ਵੱਲ ਬਿਲਕੁਲ ਧਿਆਨ ਨਹੀਂ ਦਿੰਦੇ। ਹਾਲਾਂਕਿ ਰਿਸਟ ਦਾ ਬਹੁਤ ਵੱਡਾ ਯੋਗਦਾਨ ਹੈ। ਅਗਰ ਤੁਸੀਂ ਹੈਵੀ weight lift ਕਰਨਾ ਹੈ ਤਾਂ ਤੁਹਾਡੀ ਰਿਸਟ ਦੇ ਵਿੱਚ ਤੇ ਗ੍ਰਿਪ ਦੇ ਵਿੱਚ ਪਾਵਰ ਹੋਣੀ ਬਹੁਤ ਜ਼ਰੂਰੀ ਹੈ। ਤੇ ਹੁਣ ਮੈਂ ਇਸ ਦੇ ਲਈ ਬਹੁਤ ਸਾਰੀਆਂ ਐਕਸਰਸਾਈਜ਼ ਸਿਰਫ ਡੰਬਲਸ ਦੇ ਨਾਲ ਕਰਾਂਗਾ ਤੇ ਤੁਸੀਂ ਧਿਆਨ ਨਾਲ ਇਹਨਾਂ ਨੂੰ ਦੇਖਣਾ ਤੇ ਅਪਲਾਈ ਵੀ ਕਰੋ। ਤੁਹਾਡੀ weight training ਦੇ ਵਿੱਚ ਰਿਸਟ, ਫੋਰਆਰਮ ਨੂੰ ਵਧੀਆ ਦਿਖਣ ਦੇ ਲਈ ਇਹ ਯੋਗਦਾਨ ਪਾਉਣਗੇ। ਜਦੋਂ ਤੁਸੀਂ ਸ਼ਰਟ ਪਾਉਂਦੇ ਹੋ, ਟੀ-ਸ਼ਰਟ ਪਾਉਂਦੇ ਹੋ, ਤਾਂ ਜਿਸ ਬੋਡੀ ਪਾਰਟ ਦੇ ਉੱਪਰ ਤੁਹਾਡਾ ਸਭ ਤੋਂ ਜ਼ਿਆਦਾ ਧਿਆਨ ਜਾਂਦਾ ਹੈ, ਪਹਿਲਾਂ ਧਿਆਨ ਜਾਂਦਾ ਹੈ, ਉਹ ਫੋਰਆਰਮ ਹੈ। ਇਸ ਦੇ ਵਿੱਚ ਤੁਸੀਂ ਚਾਹੁੰਦੇ ਹੋ ਕਿ ਨਸਾਂ ਬਾਹਰ ਆਉਣ, ਇਹ ਹੈਵੀ ਲੱਗੇ, ਗੁੱਟ ਦੇ ਵਿੱਚ ਜਾਨ ਆਵੇ, ਤਾਂ ਇਹ ਐਕਸਰਸਾਈਜ਼ ਜ਼ਰੂਰ ਕਰਨੀ ਆ। ਧਿਆਨ ਦਿਓ, ਮੈਂ ਬੜੀ ਜਲਦੀ ਜਲਦੀ ਇਹਨਾਂ ਐਕਸਰਸਾਈਜ਼ਾਂ ਨੂੰ ਕਰਾਂਗਾ। ਥੋੜ੍ਹਾ ਜਿਹਾ ਐਲਬੋ ਜਿਹੜੀ ਤੁਹਾਡੀ ਕੂਹਣੀ ਹੈ, ਉਹਨੂੰ ਥੋੜ੍ਹਾ ਜਿਹਾ ਬੈਂਡ ਦੇ ਕੇ ਇਸ ਤਰੀਕੇ ਨਾਲ ਕਰਨਾ ਹੈ ਤੇ ਇਸ ਤਰੀਕੇ ਨਾਲ ਐਲਬੋ ਥੋੜ੍ਹੀ ਜਿਹੀ ਬੈਂਡ ਕਰਕੇ ਫਿਰ ਇਹ ਹੁੰਦੀ ਹੈ, ਨੀਚੇ ਰਾਊਂਡ ਕਰ ਸਕਦੇ ਹੋ। ਇਸ ਤਰ੍ਹਾਂ ਮਸਲ ਥੋੜ੍ਹਾ ਜਿਹਾ ਐਲਬੋ ਬੈਂਡ ਕਰਕੇ ਹਰ ਇੱਕ ਐਕਸਰਸਾਈਜ਼ ਵਿੱਚ ਅਗਰ ਇਸ ਤਰ੍ਹਾਂ ਕਰੋਗੇ ਤਾਂ ਤੁਹਾਨੂੰ ਥੋੜ੍ਹਾ ਜਿਹਾ ਕਰਨ ਵਿੱਚ ਡਿਫਿਕਲਟੀ ਆਏਗੀ ਤੇ ਇਸ ਤਰ੍ਹਾਂ ਥੋੜ੍ਹਾ ਬੈਂਡ ਕਰਕੇ ਫਿਰ ਇਸ ਤਰ੍ਹਾਂ ਉੱਪਰ। ਇਹ ਤੁਹਾਡੇ ਜੋ ਗੁੱਟ ਹੈ ਮੂਹਰੇ ਦਾ, ਉਸ ਦੇ ਵਿੱਚ ਬਹੁਤ ਜ਼ਿਆਦਾ ਪਾਵਰ ਲੈ ਕੇ ਆਉਂਦਾ ਹੈ। ਤੁਸੀਂ ਹੈਵੀ ਟ੍ਰੇਨ ਕਰੋਗੇ ਤਾਂ ਉਸ ਦੇ ਲਈ ਤੁਹਾਨੂੰ ਇਹ ਪ੍ਰੋਬਲਮ ਨਹੀਂ ਆਏਗੀ। ਕਈ ਵਾਰ ਸਾਡੀ ਬੋਡੀ ਦੇ ਵਿੱਚ ਬਹੁਤ ਜ਼ਿਆਦਾ ਪਾਵਰ ਹੁੰਦੀ ਹੈ ਕਿ ਅਸੀਂ ਹੈਵੀ ਲਿਫਟ ਕਰ ਸਕਦੇ ਹਾਂ, ਪਰ ਸਾਨੂੰ ਗ੍ਰਿਪ ਦੇ ਵਿੱਚ, ਉਸ weight ਨੂੰ ਚੱਕਣ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ। ਹੁਣ ਮੋਸਟਲੀ ਹਰ ਇੱਕ ਦਾ ਧਿਆਨ ਇਹ ਹੈ ਕਿ ਅਸੀਂ ਬਾਈਸੈਪ ਹੈਵੀ ਕਰ ਲਈਏ, ਚੈਸਟ ਕਰ ਲਈਏ, ਅਸੀਂ ਛੋਟੇ ਛੋਟੇ ਮਸਲ ਨੂੰ ਛੱਡ ਦਿੰਦੇ ਹਾਂ। ਤੇ ਤੁਸੀਂ ਕੀ ਕਰਨਾ ਹੈ ਕਿ ਹਫਤੇ ਦੇ ਵਿੱਚ ਛੋਟੇ ਮਸਲ ਨੇ, ਜ਼ਿਆਦਾ ਟਾਈਮ ਨਹੀਂ ਇਹਨਾਂ ਨੂੰ ਕਰਨ ਦੇ ਲੱਗਦਾ ਤੇ ਤੁਸੀਂ 4-5 ਮਿੰਟ ਦੇ ਵਿੱਚ ਇਹਨਾਂ ਨੂੰ ਕਵਰ ਕਰ ਸਕਦੇ ਹੋ। ਵੀਕ ਦੇ ਵਿੱਚ, ਹਫਤੇ ਦੇ ਵਿੱਚ ਤੁਸੀਂ ਕਮ ਸੇ ਕਮ ਇਹਨਾਂ ਨੂੰ ਦੋ ਵਾਰ ਜ਼ਰੂਰ ਕਰੋ।